ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਸੋ ਸਭ ਤੋਂ ਪਹਿਲਾਂ ਤਾਂ ਮਾਫੀ ਚਾਹਾਂਗੇ ਕਿ ਪਿਛਲੇ ਇੱਕ ਦੋ ਦਿਨਾਂ ਤੋਂ ਆਪਾਂ ਕੋਈ ਲੇਟੈਸਟ ਨਿਊਜ਼ ਤੁਹਾਡੇ ਲਈ ਲੈ ਕੇ ਨਹੀਂ ਆ ਸਕੇ ਕਿਸੇ ਕਾਰਨਾਂ ਕਰਕੇ, ਸੋ ਉਹਦੇ ਲਈ ਮਾਫੀ ਚਾਹੁੰਦੇ ਹਾਂ। ਪਰ ਦੋਸਤੋ, ਇੱਕ ਨਿਰਾਸ਼ਾ ਵਾਲੀ ਖਬਰ ਉਹਨਾਂ ਸਾਰੇ ਹੀ ਅਧਿਆਪਕ ਵਰਗ ਦੇ ਲਈ ਜਿਹੜੇ ਇੱਕ ਜਿਵੇਂ ਕਹਿੰਦੇ ਵੀ ਲੰਮੇ ਸਮੇਂ ਤੋਂ ਬਦਲੀਆਂ ਦੀ ਉਡੀਕ ਕਰ ਰਹੇ ਹੈ ਕਿ ਉਹ ਆਪਣੇ ਜ਼ਿਲ੍ਹਿਆਂ ਦੇ ਵਿੱਚ ਜਾਣ, ਆਪਣੇ ਪਰਿਵਾਰਾਂ ਕੋਲੇ ਜਾਣ, ਠੀਕ ਹੈ ਜੀ। ਸੋ ਉਸ ਦੇ ਲਈ ਇੱਕ ਹੋਰ, ਕਿਉਂਕਿ ਉਮੀਦ ਕੀਤੀ ਜਾ ਰਹੀ ਸੀ ਕਿ ਆਉਣ ਵਾਲੇ ਵੀਹ ਤਰੀਕ ਤੱਕ ਜਿਹੜੇ ਉਹ ਆਰਡਰ ਨੇ ਉਹ ਆ ਜਾਣਗੇ, ਪਰ ਦੋਸਤੋ ਵਿਭਾਗ ਪਤਾ ਨਹੀਂ ਕੀ ਕਰ ਰਿਹਾ ਜਾਂ ਕੀ ਨਹੀਂ, ਕੀ ਸੋਚ ਰਿਹਾ, ਠੀਕ ਹੈ ਜੀ। ਸੋ ਇਸ ਦੇ ਲਈ ਵਿਭਾਗ ਨੇ ਇੱਕ ਹੋਰ ਜਿਹੜਾ ਪੱਤਰ ਜਾਰੀ ਕਰ ਦਿੱਤਾ ਹੈ। ਫਿਲਹਾਲ ਬਦਲੀਆਂ ਦੇ ਉੱਪਰ ਫਿਰ ਇੱਕ ਸਮੇਂ ਲਈ ਜਿਹੜੀ ਉਹ ਰੋਕ ਲੱਗ ਗਈ ਹੈ ਆਰਡਰ ਦੇ ਉੱਪਰ, ਠੀਕ ਹੈ ਜੀ। ਸੋ ਕੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋ ਉਪਰੋਕਤ ਵਿਸ਼ੇ ਸੰਬੰਧ 'ਚ ਲਿਖਿਆ ਜਾਂਦਾ ਹੈ ਕਿ ਪੰਜਾਬ ਰਾਜ ਦੇ ਸਮੂਹ ਵਿਭਾਗ ਅਦਾਰਿਆਂ ਵਿੱਚ ਸਰਕਾਰੀ ਅਧਿਕਾਰੀਆਂ ਕਰਮਚਾਰੀਆਂ ਦੀਆਂ ਆਮ ਬਦਲੀਆਂ ਅਤੇ ਤੈਨਾਤੀਆਂ ਕਰਨ ਦਾ ਸਮਾਂ ਜੋ ਕਿ ਮਿਤੀ ਤੇਈ ਛੇ ਪੱਚੀ ਤੋਂ ਵੀਹ ਅੱਠ ਦੋ ਹਜ਼ਾਰ ਪੱਚੀ ਤੱਕ ਨਿਰਧਾਰਤ ਕੀਤਾ ਗਿਆ ਸੀ, ਹੁਣ ਆਮ ਬਦਲੀਆਂ ਤੈਨਾਤੀਆਂ ਦੇ ਸਮੇਂ ਵਿੱਚ ਇਕੱਤੀ ਅਗਸਤ ਤੱਕ ਦਾ ਜਿਹੜਾ ਵਾਧਾ ਕੀਤਾ ਜਾਂਦਾ ਹੈ, ਠੀਕ ਹੈ ਜੀ। ਸੋ ਦੋਸਤੋ, ਜਿਹੜੇ ਭੈਣ ਭਰਾ ਸਟੇਸ਼ਨ ਚੋਇਸ ਕਰ ਵੀ ਲਈ ਹੈ, ਵੀਹ ਅਗਸਤ ਤੱਕ ਸੋਚਦੇ ਸੀ ਸ਼ਾਇਦ ਉਹਨਾਂ ਦੇ ਆਰਡਰ ਆ ਜਾਣਗੇ। ਇਸ ਤੋਂ ਬਾਅਦ ਜਿਹੜੀ ਉਹ ਇੰਟਰ ਡਿਸਟ੍ਰਿਕਟ ਭਾਵ ਜ਼ਿਲ੍ਹੇ ਤੋਂ ਬਾਹਰ ਜਿਹੜੀਆਂ ਉਹ ਸਟੇਸ਼ਨ ਚੋਇਸ ਕਰਵਾਉਣੀ ਕਰਵਾਈ ਜਾਊਗੀ ਅਤੇ ਉਹ ਕਰਮਚਾਰੀ ਵੀ ਜਿਹੜੇ ਤਿੰਨ ਚਾਰ ਸਾਲਾਂ ਤੋਂ ਆਪਣੇ ਪਰਿਵਾਰਾਂ ਤੋਂ ਦੂਰ ਹੈ, ਸ਼ਾਇਦ ਉਹ ਕਿਤੇ ਨਾ ਕਿਤੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਪਰਤ ਸਕਣ। ਪਰ ਦੋਸਤੋ ਔਖਾ ਲੱਗ ਰਿਹਾ, ਇਕੱਤੀ ਅਗਸਤ ਤੱਕ ਦਾ ਸਮਾਂ ਹੀ ਹੋ ਗਿਆ ਦੋਸਤੋ, ਠੀਕ ਹੈ। ਇਸ ਤੋਂ ਬਾਅਦ ਸਤੰਬਰ ਤੱਕ ਜਿਨ੍ਹਾਂ ਦੇ ਜ਼ਿਲ੍ਹੇ ਦੇ ਅੰਦਰ ਅੰਦਰ ਬਦਲੀ ਅਪਲਾਈ ਕੀਤੀ ਆ ਉਹਨਾਂ ਦੇ ਆਰਡਰ ਆਉਣਗੇ। ਉਸ ਤੋਂ ਬਾਅਦ ਫਿਰ ਕਿਤੇ ਜਾ ਕੇ ਜਿਹੜੇ ਉਹ ਜ਼ਿਲ੍ਹੇ ਤੋਂ ਬਾਹਰ ਜਿਹੜੀਆਂ ਅਪਲਾਈਆਂ ਕਰਾਉਣਗੇ, ਫਿਰ ਉਹਨਾਂ ਦੇ ਕਿਤੇ ਆਰਡਰ ਆਉਣਗੇ। ਮੈਨੂੰ ਜਿੱਥੋਂ ਤੱਕ ਲੱਗਦਾ ਵੀ ਸ਼ਾਇਦ ਇਹ ਸਤੰਬਰ ਦਾ ਮਹੀਨਾ ਵੀ ਟਪਾ ਦੇਣਗੇ। ਇਸ ਤੋਂ ਬਾਅਦ ਅਕਤੂਬਰ ਦੇ ਵਿੱਚ ਚੋਣਾਂ ਨੇ, ਪੰਜ ਅਕਤੂਬਰ ਤੋਂ ਤਾਂ ਕਿਹਾ ਗਿਆ ਵੀ ਪੰਜ ਅਕਤੂਬਰ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਉਹ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਹੋਣੀਆਂ ਨੇ। ਅਤੇ ਜਿਹੜੇ ਹਿਸਾਬ ਨਾਲ ਇਹਨਾਂ ਦਾ ਕੰਮ ਚੱਲ ਰਿਹਾ, ਜਿਹੜੇ ਹਿਸਾਬ ਨਾਲ ਜੇਕਰ ਪੰਜਾਬੀ 'ਚ ਕਹਦੇ ਵੀ ਲੱਛਣ ਨੇ, ਤਾਂ ਲੱਗਦਾ ਨਹੀਂ ਵੀ ਬਦਲੀਆਂ ਇਹ ਕਰਨਗੇ, ਠੀਕ ਹੈ ਜੀ। ਚੋਣਾਂ ਤੋਂ ਬਾਅਦ ਹੀ ਕਿਤੇ ਨਾ ਕਿਤੇ ਜਾ ਕੇ ਇਹ ਲੱਗਦਾ ਵੀ ਸ਼ਾਇਦ ਬਦਲੀਆਂ ਦਾ ਨਾਮ ਲੈਣਗੇ। ਸੋ ਮਿਤੀ ਇਕੱਤੀ ਅੱਠ ਤੋਂ ਬਾਅਦ ਆਮ ਬਦਲੀਆਂ ਸੰਪੂਰਨ ਰੋਕ ਹੋਵੇਗੀ ਅਤੇ ਇਸ ਤੋਂ ਬਾਅਦ ਤੈਨਾਤੀਆਂ ਪਰਸੋਨਲ ਵਿਭਾਗ ਰਾਹੀਂ ਜਾਰੀ ਟਰਾਂਸਫਰ ਪਾਲਿਸੀ ਮਿਤੀ ਤੇਈ ਚਾਰ ਅਠਾਰਾਂ ਵਿੱਚ ਕੀਤੇ ਗਏ ਉਪਬੰਧਾਂ ਅਨੁਸਾਰ ਹੀ ਕੀਤੀ ਜਾ ਸਕੇਗੀ। ਹਰ ਵਾਰ ਇਸ ਤਰ੍ਹਾਂ ਹੀ ਕਿਹਾ ਜਾਂਦਾ ਕਿ ਅਸੀਂ ਹੋਰ ਜਿਹੜਾ ਮੌਕਾ ਨਹੀਂ ਦੇਵਾਂਗੇ ਜੀ, ਨਹੀਂ ਦੇਵਾਂਗੇ। ਇਸ ਤਰ੍ਹਾਂ ਕਰਦੇ ਕਰਦੇ ਤਿੰਨ ਜਿਹੜੇ ਉਹ ਤਿੰਨ ਵਾਰੀ ਡੇਟ ਐਕਸਟੈਂਡ ਕਰ ਚੁੱਕੀ ਹੈ, ਤਿੰਨ ਦੇ ਵੀ ਚਾਰ ਵਾਰੀ। ਸੋ ਪਤਾ ਨਹੀਂ ਹੋਰ ਕਿੰਨਾ ਕੁ ਚਿਰ ਉਹਨਾਂ ਭੈਣ ਭਰਾਵਾਂ ਨੂੰ ਜੇ ਉਡੀਕ ਕਰਨੀ ਪੈ ਸਕਦੀ ਆ। ਸੋ ਕਿਰਪਾ ਕਰਕੇ ਥੋੜ੍ਹਾ ਹੌਸਲਾ ਬਣਾ ਕੇ ਰੱਖੋ, ਕਿਉਂਕਿ ਸਰਕਾਰਾਂ ਪਤਾ ਨਹੀਂ ਕਿਹੜੀਆਂ ਚਾਲਾਂ ਚੱਲ ਰਹੀਆਂ ਜਾਂ ਕਿਹੜੇ ਕੀ ਸੋਚ ਕੇ ਇਹ ਕੰਮ ਕਰ ਰਹੇ ਆ, ਠੀਕ ਹੈ ਜੀ। ਸੋ ਫਿਲਹਾਲ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ। ਸੋ ਇੱਕ ਸਾਰੇ ਭੈਣ ਭਰਾਵਾਂ ਦੇ ਲਈ ਰਿਕੁਐਸਟ ਕਿ ਕਿਰਪਾ ਕਰਕੇ ਜਦੋਂ ਵੀਡੀਓ ਨੂੰ ਲਾਈਕ ਕਰਦੇ ਹੁੰਦੇ ਹੋ ਤਾਂ ਇੱਕ ਹਾਈਪ ਜ਼ਰੂਰ ਕਰ ਦਿਆ ਕਰੋ, ਕਿਉਂਕਿ ਪਿਛਲੀਆਂ ਦੋ ਵੀਡੀਓ ਆਪਣੀਆਂ ਉਹ ਤਕਰੀਬਨ ਦੋ ਪੁਆਇੰਟ ਇੱਕ ਕੇ ਜਾਂ ਇੱਕ ਕੇ ਗਈਆਂ ਨੇ, ਠੀਕ ਹੈ, ਪਰ ਉਹਨਾਂ ਤੱਕ ਅਜੇ ਤੱਕ ਜਿਹੜੇ ਹਾਈਪ ਦੀ ਆਪਸ਼ਨ ਬਹੁਤ ਘੱਟ ਜਿਹੜੇ ਹੈਗੇ ਆ ਭੈਣ ਭਰਾਵਾਂ ਵੱਲੋਂ ਲਾਈਕ ਕੀਤੀ ਗਈ ਹੈ। ਸੋ ਕਿਰਪਾ ਕਰਕੇ ਇੰਨੀ ਕੁ ਮਿਹਰਬਾਨੀ ਜ਼ਰੂਰ ਕਰ ਦਿਆ ਕਰੋ, ਆਪਣਾ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਆਪਣੀ ਰਾਏ ਜ਼ਰੂਰ ਦਿਆ ਕਰੋ। ਸੋ ਮਿਲਦੇ ਹਾਂ ਕਿਸੇ ਹੋਰ ਖਾਸ ਜਾਣਕਾਰੀ ਲਈ, ਤਦ ਤੱਕ ਲਈ ਧੰਨਵਾਦ।